ਕਿਹਾ ਆ, ਉਹ ਰਾਤੀ ਲੜ ਪਏ ਮੇਰੇ ਨਾਲ ਇਸੇ ਗੱਲੋਂ, ਬਹਿਸ ਬਸਾਈ ਵਾਹਵਾ ਹੋਈ।
ਹਾਂ।
ਆਂਦੇ ਇਹ ਲੈ ਸਾਡੀਆਂ ਤੇ ਸਾਡੇ ਸਿਰ ਤੇ ਛੁੱਟੀਆਂ ਇਹ। ਆਂਦੇ ਅਸੀਂ 50,000 ਦਿੱਤਾ ਆ।
ਛਿਆਂ ਦਾ?
ਆਹੋ, ਛਿਆਂ ਸੰਦਾਂ ਦਾ ਆਂਦਾ 50,000 ਦਿੱਤਾ ਅਸੀਂ।
ਤੇ ਬਾਕੀ ਇਹਦਾ ਵੀ ਆਖਦੇ ਆ 10-20 ਹਜ਼ਾਰ ਆਉਂਦਾ ਸੀ, ਸਾਨੂੰ ਦੇ ਦਿੰਦੇ ਆ।
ਹਾਂਜੀ, ਕੀ ਨਾਮ ਵੀਰ ਜੀ?
ਵੀਰ ਜੀ, ਮੇਰਾ ਨਾਮ ਸੁਖਵਿੰਦਰ ਸਿੰਘ, ਪਿੰਡ ਮੇਰਾ ਭਲਾ ਪਿੰਡ, ਜੋ ਕਿ ਮੇਰਾ ਰੇਤਾ ਬਜਰੀ ਦਾ ਕੰਮ ਹੈ। ਮੇਰੀ ਦੁਕਾਨ ਹੈ ਦਾਲ ਮੱਡੇ ਦੇ ਵਿੱਚ, ਜੋ ਕਿ ਮੇਰਾ ਟਿੱਪਰ ਹੈ ਜਿਹੜਾ ਤੁਹਾਡੇ ਸਾਹਮਣੇ ਖੜਾ ਹੈ ਪਿੱਛੇ, PB 09X 6695, ਜੋ ਕਿ ਮੇਰਾ ਡਰਾਈਵਰ ਹੈ, ਪਿੰਡ ਸਾਰੰਗਦੇਵ ਦਾ ਰਹਿਣ ਵਾਲਾ ਹੈ। ਤੇ ਉਹਨੇ ਪਿਛਲੇ ਦਿਨ ਹੀ ਕੁਝ 6 ਤਰੀਕ ਨੂੰ ਬਾਰਿਸ਼ਾਂ ਪੈਣ ਕਾਰਨ ਉਹਨੇ ਆਪਣੇ ਕਿਸੇ ਜਾਣਕਾਰ ਦੇ ਡੇਰੇ ਤੇ ਟਿੱਪਰ ਖਿਲਾਰ ਦਿੱਤਾ ਸੀ ਜਾ ਕੇ। ਤੇ ਜੋ ਕਿ ਉੱਥੇ ਮੈਨੂੰ ਨਹੀਂ ਪਤਾ ਵੀ ਉੱਥੇ ਕੋਈ ਨਜਾਇਜ਼ ਕੰਮ ਚੱਲਦਾ ਨਹੀਂ ਚੱਲਦਾ, ਜੋ ਕਿ SHO Ajnala ਤੇ ਨਾਲ ASI Bhupinder Singh ਗਏ ਨੇ ਉੱਥੇ। ਇਹਨਾਂ ਨੇ ਟਿੱਪਰ ਰਾਤ ਜਾ ਕੇ 1 ਵਜੇ ਉੱਥੋਂ ਮੇਰੇ ਡਰਾਈਵਰ ਨੂੰ ਉਠਾਇਆ ਆ ਵੀ ਟਿੱਪਰ ਵੈਰੀਫਾਈ ਕਰਨ ਲਈ ਅਸੀਂ ਥਾਣੇ ਖੜਨਾ। ਤੇ ਟਿੱਪਰ ਥਾਣੇ ਲੈ ਆਏ ਆ। ਆਪਾਂ ਉੱਥੇ ਮੇਰੇ ਡਰਾਈਵਰ ਨੇ ਫੋਨ ਕੀਤਾ ਆ ਵੀ ਆਓ ਵੀਰ ਜੀ ਟਿੱਪਰ, SHO ਆਂਦਾ ਵੀ ਥਾਣੇ ਖੜਨਾ ਆ। ਆਪਾਂ ਉੱਥੇ ਰਾਤ ਗਏ ਆ, SHO ਸਾਹਿਬ ਨਾਲ ਗੱਲ ਕੀਤੀ ਆ ਵੀ ਹਾਂਜੀ ਸਰ, ਸਾਡਾ ਟਿੱਪਰ ਜੋ ਕਿ ਸਾਡੇ ਕੋਲ ਬਿੱਲ ਮੌਜੂਦਾ ਬਿੱਲ ਨੇ 6 ਤਰੀਕ ਦੇ, ਵੀ ਟਿੱਪਰ ਬਜਰੀ ਭਰ ਕੇ ਆ। ਤੁਸੀਂ ਵੇਖ ਸਕਦੇ ਹੋ ਟਿੱਪਰ ਦੀ ਸਟੱਪਣੀ ਤੱਕ ਬਜਰੀ ਪਈ ਹੋਈ ਹੈ ਅਜੇ ਤੱਕ, ਵਿੱਚੋਂ ਬਿਲਕੁਲ ਟਿੱਪਰ ਖਾਲੀ ਹੈ, ਵਿੱਚ ਬਜਰੀ ਅਜੇ ਤੱਕ ਹੈਗੀ ਹੈ ਟਿੱਪਰ ਦੇ। ਜੋ ਕਿ ਇਹਨੇ SHO ਸਾਨੂੰ ਕਹਿ ਦਿੰਦਾ ਵੀ ਮੈਂ ਵੈਰੀਫਾਈ ਕਰ ਲਈ, ਥਾਣੇ ਖੜਨ ਲੱਗਾ ਆ ਤੇ ਤੁਸੀਂ ਥਾਣੇ ਭੇਜ ਦਿਓ, ਕੋਈ ਨਹੀਂ। ਉਹਦੇ ਲਾਗੋਂ SHO ਨੇ ਕਿਤੇ ਪੰਜ ਚਾਰ ਸੰਦ ਫੜੇ ਨੇ, ਸਾਨੂੰ ਨਹੀਂ ਪਤਾ ਉਹ ਕਿਹਦੇ ਫੜੇ ਨੇ ਕਿਹਦੇ ਨਹੀਂ ਫੜੇ ਨੇ। ਜੋ ਕਿ SHO ਉਹ ਵੀ ਥਾਣੇ ਲੈ ਕੇ ਆਉਂਦਾ ਸਾਡਾ ਟਿੱਪਰ, ਸਾਡਾ ਡਰਾਈਵਰ ਕਿਉਂਕਿ ਖੁਦ ਇੱਥੇ ਥਾਣੇ ਲਾ ਕੇ ਗਿਆ ਨੇ, ਜਿਸ ਦੀਆਂ ਚਾਬੀਆਂ ਵੀ ਸਾਡੇ ਕੋਲ ਨੇ। ਤੇ ਸਾਨੂੰ ਦਿਨੇ ਅਸੀਂ ਜਦੋਂ ਇੱਥੇ ਆਏ ਆ, ਪਤਾ ਕੀਤਾ ਆ ਵੀ ASI ਸਾਹਿਬ ਨੇ ਸਾਨੂੰ ਦੱਸਿਆ ਆ ਵੀ ਹਾਂਜੀ ਵੀ ਤੁਹਾਡੇ ਤੇ ਟਿੱਪਰ ਤੇ ਪਰਚਾ ਦਰਜ ਕਰ ਦਿੱਤਾ ਗਿਆ। ਅਸੀਂ ਕਿਹਾ ਵੀ ਕਿਹੜੀ ਗੱਲੋਂ? SHO ਨੂੰ ਪੁੱਛਿਆ ਗਿਆ ਤੇ SHO ਆਂਦਾ ਵੀ ASI ਕੋਲ ਧੋਖੇ ਨਾਲ ਇਹ ਪਰਚਾ ਦਰਜ ਹੋ ਗਿਆ। ਜੋ ਕਿ ASI ਜਿਹੜਾ ਆ ਭੁਪਿੰਦਰ ਸਿੰਘ, ਉਹਨੇ ਸਾਡੇ ਕੋਲ ਉਹਦੀ ਵੀਡੀਓ ਰਿਕਾਰਡਿੰਗ ਵੀ ਆ, ਉਹਨੇ ਸਾਨੂੰ ਆਪ ਦੱਸਿਆ ਆ ਵੀ ਜੋ ਕਿ ਜਿਹੜੇ ਪੰਜ ਸੰਦ ਨਾਲ ਤੁਹਾਡੇ ਟਿੱਪਰ ਦੇ ਫੜੇ ਸੀ, ਉਹ SHO ਨੇ 50,000 ਰੁਪਈਆ ਲੈ ਕੇ ਛੱਡ ਦਿੱਤੇ ਨੇ। ਤੁਸੀਂ ਵੀ ਉਦੋਂ 10-20 ਹਜ਼ਾਰ ਦਿੰਦੇ ਤਾਂ ਤੁਹਾਡਾ ਵੀ ਟਿੱਪਰ ਛੁੱਟ ਜਾਂਦਾ। ਕਿਉਂਕਿ ਅਸੀਂ ਕਾਹਦੇ ਪੈਸੇ ਦਿੰਦੇ? ਕਿਉਂਕਿ ਸਾਡਾ ਟਿੱਪਰ ਹੀ ਖਾਲੀ ਸੀ, ਕਿਉਂਕਿ ਅਸੀਂ ਬਿਲਕੁਲ ਜਾਇਜ਼ ਕੰਮ ਕਰਦੇ ਹਾਂ, ਨਜਾਇਜ਼ ਕਰਦੇ ਨਹੀਂ ਆ। ਤੇ ਇਸ ਕਰਕੇ ਸਾਨੂੰ ਪਤਾ ਲੱਗਾ ਜਦੋਂ ਅਸੀਂ ਇੱਥੇ ਥਾਣੇ ਦੇ ਅੰਦਰ ਆਏ ਆ ਅਗਲੇ ਦਿਨ ਤੇ FIR ਦਰਜ ਕੀਤੀ ਆ ਜਿਹੜੀ, ਜੋ ਕਿ ਅਸੀਂ FIR ਪੜ੍ਹਨ ਤੋਂ ਬਾਅਦੋਂ ਅਸੀਂ ਪਤਾ ਕਰਾਇਆ ਗਿਆ ਤੇ ਜਿਹੜਾ ਟਿੱਪਰ ਸਾਡੇ ਟਿੱਪਰ ਦੇ ਨਾਲ ਟਿੱਪਰ ਜੋੜਿਆ ਗਿਆ ਆ, ਉਹ ਟਿੱਪਰ ਇੱਥੋਂ BSF ਦੇ ਲਾਗੋਂ ਪੰਪ ਦੇ ਉੱਤੋਂ ਫੜਿਆ ਗਿਆ, ਜੋ ਕਿ SHO ਨੇ ਆਪ ਮੌਕੇ ਤੇ ਫੜਿਆ, ਉਸ ਦੀ ਵੀ ਸਾਡੇ ਕੋਲ ਵੀਡੀਓ ਹੈਗੀ ਆ। ਇਸ ਕਰਕੇ ਸਾਡੇ ਟਿੱਪਰ ਤੇ ਫਿਰ SHO ਕੋਲ ਅਸੀਂ ਦੁਬਾਰਾ ਫੇਰ ਮਿਲੇ ਆ। SHO ਨੇ ਸਾਨੂੰ ਸਬੂਤਦਾਰੀ ਲਿਖ ਕੇ ਦਿੱਤੀ ਆ ਵੀ ਤੁਸੀਂ ਸਬੂਤਦਾਰੀ ਕਰਾ ਲਓ, ਚਲੋ ਜੋ ਹੋ ਗਿਆ ਠੀਕ ਆ, ਤੁਸੀਂ ਰੌਲਾ ਨਾ ਪਾਇਓ ਇਸ ਗੱਲ ਦਾ। ਅਸੀਂ ਸਬੂਤਦਾਰੀ ਕਰਾ ਲਿਆਏ ਆ। ਜਦੋਂ ਅਸੀਂ ਕੋਰਟ ਦੇ ਆਰਡਰ ਲੈ ਕੇ ਥਾਣੇ ਫੇਰ ਆਏ ਆ, ਫਿਰ SHO ਸਾਹਿਬ ਸਾਨੂੰ ਆਂਦੇ ਆ ਵੀ ਇਹਦੇ ਉੱਤੇ ਮਾਈਨਿੰਗ ਦਾ ਜੁਰਮਾਨਾ ਕਰਾ ਦਿੱਤਾ ਗਿਆ। ਵੇਖੋ ਜੀ, ਖਾਲੀ ਟਿੱਪਰ ਆ, ਵਿੱਚ ਅਜੇ ਤੱਕ ਬਜਰੀ ਆ। ਇਸ ਟਿੱਪਰ ਦੇ ਉੱਪਰ ਲਿਖਿਆ ਗਿਆ ਵੀ ਚਾਰ ਸੈਂਕੜੇ ਰੇਤ ਆ, ਰੇਤ ਇਹਦੇ ਵਿੱਚ ਹੈ ਹੀ ਨਹੀਂ। ਤੁਸੀਂ ਆਪ ਚੈੱਕ ਕਰ ਸਕਦੇ ਜੋ, ਕਿਉਂਕਿ ਜੇ ਰੇਤ ਹੋਵੇ ਤੇ ਆਪਾਂ ਦੋਸ਼ੀ ਪਾਏ ਜਾਂਦੇ ਆ, ਜਦੋਂ ਆਪਣੇ ਟਿੱਪਰ 'ਚ ਰੇਤ ਹੀ ਹੈ ਨਹੀਂ। ਤੇ ਇਸ ਕਰਕੇ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ। ਅਸੀਂ ਇਨਸਾਫ ਮੰਗਦੇ ਹਾਂ ਵੀ ਸਾਡੇ ਨਾਲ ਇਨਸਾਫ ਕੀਤਾ ਜਾਵੇ। ਜੋ SHO ਅਜਨਾਲੇ ਲੱਗਾ ਆ, ਇਹ ਤਾਂ ਬਹੁਤ ਜ਼ਿਆਦਾ ਧੱਕਾ ਕਰੀ ਜਾਣ ਡਿਆ ਲੋਕਾਂ ਨਾਲ।
SHO Mukhtiar Singh ਆ, ਜਿਹੜਾ ASI ਆ ਭੁਪਿੰਦਰ ਸਿੰਘ, ਪੈਸੇ ਲੈ ਲੈ ਭਰੇ ਸੰਦ ਛੱਡੀ ਜਾਂਦੇ ਨੇ, ਖਾਲੀਆਂ ਦੇ ਪਰਚੇ ਦੇਈ ਜਾਂਦੇ ਨੇ। ਪਰਚਾ ਨਹੀਂ ਗੱਡੀ ਤੇ ਦਿੱਤਾ ਤੁਸੀਂ 6695 ਤੇ?
ਹਾਂਜੀ, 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 ਹਾਂਜੀ।
ਤੇ ਮੈਂ ਸਰ ਉਹ ਕਰਾ ਲਏ ਆਰਡਰ ਕੋਰਟ ਚੋਂ, ਤੇ ਉਹ ਕਰ ਦੋਗੇ ਸਬੂਤਦਾਰੀ? ਮੈਂ ਭੇਜਾਂ ਮੁੰਡੇ ਨੂੰ।
ਮੈਂ ਤਸਦੀਕ ਕਰ ਲੈਣਾ, ਉਹ ਨਾਲ ਲੱਗਣਾ ਕਾਗਜ਼।
ਕਿਹੜਾ ਉਹ ਟਿੱਪਰ ਵਾਲਾ?
ਕੱਲ੍ਹ ਦਿੱਤੀ ਚਿੱਠੀ, ਆਹੋ, ਟਿੱਪਰ ਤਸਦੀਕ ਕਰ ਲਾ ਨਾ ਨਾਲ।
ਉਹ ਮੈਂ ਕਰਾ ਲਿਆਉਂਦਾ ਜੀ 10 ਕੁ ਵਜੇ।
ਲੱਗਣਾ ਫੋਟੋ, ਆਹੋ, ਫੋਟੋ ਕਾਪੀ ਨਾਲ ਲੱਗਣੀ ਆ।
ਚਲੋ ਠੀਕ ਹੈ ਸਰ, ਉਹ ਮੈਂ ਕਰਾ ਕੇ ਤੇ ਫਿਰ ਆਉਣਾ ਤੁਹਾਡੇ ਕੋਲ।
ਆਜੋ, ਆਜੋ, ਕਰਵਾ ਲਿਓ, ਉਸੇ ਵੇਲੇ ਕਰ ਦਾਂਗੇ ਰਿਪੋਰਟ, ਕਿਸੇ ਨੂੰ ਕਹਿਣ ਦੀ ਲੋੜ ਨਹੀਂ।
ਠੀਕ ਹੈ ਜਨਾਬ।
ਅੱਗੇ ਤੁਸੀਂ ਕਹਿ ਕੂ ਕੇ ਵੇਖ ਲਿਆ।
ਇਹ ਤਾਂ ਅੱਗੇ ਤੇ ਘਾਟਾ ਖਾ ਲਿਆ ਤੇ ਅੱਗੇ ਤੇ ਯਾਰਾਂ ਠੋਕਦਾ ਆ।
ਤੂੰ ਦੱਸ ਦਿੰਦੇ, ਆਪਾਂ ਕਰਨਾ ਨਹੀਂ ਇਹ ਕੰਮ।
ਉਹੀ ਨਾ, ਮੰਨ ਲਓ ਜਿਹੜੀਆਂ ਭਰੀਆਂ ਆ ਉਹ ਛੁੱਟ ਗਈਆਂ ਤੇ ਜਿਹੜੀ ਖਾਲੀ ਉਹ ਅੜ ਗਈ।
ਤੂੰ ਕਰੀਂ ਉਹ ਡਰਾਈਵਰ ਦਾ ਵੀ, ਉਹਨੂੰ ਕਹੋ ਡਰਾਈਵਰ ਦਾ ਉਹ ਆਹੋ।
ਉਹਨਾਂ ਨੂੰ ਮੈਂ ਕਿਹਾ ਆ, ਉਹ ਰਾਤੀਂ ਲੜ ਪਏ ਮੇਰੇ ਨਾਲ ਇਸੇ ਗੱਲ ਨੂੰ, ਬਹਿਸ ਬਸਾਈ ਵਾਹਵਾ ਹੋਈ।
ਉਹ ਹਾਂ।
ਆਂਹਦੇ ਇਹ ਲੈ ਸਾਡੀਆਂ ਤੇ ਸਾਡੇ ਸਿਰ ਤੇ ਛੁੱਟੀਆਂ ਇਹ। ਆਂਹਦੇ ਅਸੀਂ 50,000 ਦਿੱਤਾ ਆ।
ਛਿਆਂ ਦਾ?
ਆਹੋ, ਛਿਆਂ ਸੰਦਾਂ ਦਾ ਆਂਹਦਾ 50,000 ਦਿੱਤਾ ਅਸੀਂ।
ਤੇ ਬਾਕੀ ਇਹਦਾ ਵੀ ਆਖਦੇ ਆ 10-20 ਹਜ਼ਾਰ ਆਉਂਦਾ ਸੀ, ਸਾਨੂੰ ਦੇ ਦਿੰਦੇ ਆ।
ਉਹ ਮੈਂ ਕਿਹਾ, ਮੈਂ ਕਿਹਾ ਤੁਸੀਂ ਜੇ 50 ਦਿੱਤਾ ਤਾਂ 10-20 ਹਜ਼ਾਰ ਹੋਰ ਦੇ ਦਿੰਦੇ ਹੋ।
ਗਰੀਬਾਂ ਨੂੰ ਆ।
ਮੈਂ ਕਿਹਾ ਤੁਹਾਡੀਆਂ ਭਰੀਆਂ ਛੁੱਟ ਗਈਆਂ, ਮੇਰੀ ਖਾਲੀ ਉਡਾ ਤੀ ਤੁਸੀਂ।
ਹਾਂ।
ਹੁਣ ਆਂਹਦੇ ਆ ਕੋਈ ਨਹੀਂ, ਕਰਦੇ ਆ ਇਹ, ਅਸੀਂ ਕਰਦੇ ਆ। ਹੈਲੋ।
ਮੈਂ ਤੂੰ ਮੇਰੇ ਨਾਲ ਤੇਰੀ ਪਾਵਾਂ ਅਰੈਸਟ ਤੇ ਨਾਲੇ ਫਰਦ ਦੇ ਵਿੱਚ ਉਹ ਜਿਹੜੀਆਂ ਗੱਡੀਆਂ ਛੱਡੀਆਂ ਸਾਰੀਆਂ ਘੇਰਾਂ ਤੇਰੇ ਫਰਦ ਹਿਸਾਬ ਚ। ਠੀਕ ਹੈ ਕਿ ਨਹੀਂ? ਤੇ ਤੇਰਾ ਆਪੋ ਜੁਰਮਾਨਾ ਜੇ ਤੇ ਕਰਨਗੇ ਠੀਕ ਹੈ, ਨਹੀਂ ਤੇ ਫਿਰ ਵੇਖ ਲਾਂਗੇ ਕਿੱਦਾਂ ਕਰਨੀ ਇਹਨਾਂ ਨਾਲ ਜਿਹੜੀਆਂ ਛੱਡੀਆਂ ਉਦਣ। ਮੇਰੇ ਕੋਲ ਵੀਡੀਓ ਹੈਗੀ ਤੇ ਮੈਂ ਵੀਡੀਓ ਵਿਖਾ ਦੂੰਗਾ।
ਉਹ ਭਾਜੀ, ਉਹ ਤੁਸੀਂ ਛੱਡੀਆਂ, ਮੈਂ ਥੋੜ੍ਹਾ ਛੱਡੀਆਂ।
ਮੈਂ ਤੈਨੂੰ ਕਿਹਾ ਨਾ, ਤੂੰ ਮੇਰੇ ਕੋਲ ਆਵੀਂ, ਮੈਂ ਤੈਨੂੰ ਉਦਣ ਵੀ ਕਿਹਾ ਸੀ, ਤੈਨੂੰ ਸਮਝਾਈ ਵੀ ਤੂੰ ਰਿਮੋਟ ਛੱਡਦਾ ਤੇ ਗੱਡੀ ਸਟਾਰਟ ਹੁੰਦੀ, ਓਦਾਂ ਗੱਡੀ ਨਹੀਂ ਸਟਾਰਟ ਹੁੰਦੀ।
ਉਹ ਮੇਰੇ ਤੋਂ ਹੈ ਨਹੀਂ ਸਿਸਟਮ।
ਚੀਕਦਾ ਆ ਵਾਕਈ ਨਾ ਸਾਡੇ ਤੇ ਕੱਢੀ ਜਾਂਦਾ ਗੁੱਸਾ ਕਦੀ SHO ਦੇ। ਤੂੰ ਆ ਮੈਨੂੰ ਮਿਲ ਤੇ ਆਪਣੀ ਅਰੈਸਟ ਪਵਾ, ਵੇਖੀਂ ਮੈਂ ਤੇਰੇ ਪੈਸੇ ਪੂਰੇ ਕਰਾਉਂਦਾ ਉਹਨਾਂ ਕੋਲੋਂ।
ਕੋਈ ਨਹੀਂ, ਅਰੈਸਟ ਪੈ ਜੂ ਤੇ ਉੱਥੇ ਕੀ ਹੋਣਾ।
ਆਹੋ, ਆਹੋ, ਆ ਤੂੰ ਜਦੋਂ ਮਰਜ਼ੀ ਕੱਲ੍ਹ ਨੂੰ ਆ ਜਾ। ਠੀਕ ਹੈ ਕਿ ਨਹੀਂ? ਮੈਂ ਤੈਨੂੰ ਦੱਸੂਗਾ ਸੱਦ ਕੇ ਵੀ ਵੇਖੀਂ ਉਹ ਕਿਵੇਂ ਖਰਚਾ ਨਹੀਂ ਭਰਦੇ ਤੇਰਾ।
ਠੀਕ ਹੈ।
ਹੈਲੋ, ASI Bhupinder Singh ji.
ਹਾਂਜੀ, ਹਾਂਜੀ।
ਗੁਰਿੰਦਰ ਬਾਠ ਗੱਲ ਕਰਦਾ ਜੀ, ਪੱਤਰਕਾਰ।
ਹਾਂਜੀ ਭਾਜੀ।
ਹੋਰ ਸੁਣਾਓ ਸਰ, ਠੀਕ ਠਾਕ?
ਹਾਂਜੀ, ਹਾਂਜੀ ਭਾਜੀ।
ਸਰ, ਇੱਕ ਨਾ ਮੈਨੂੰ ਖਬਰ ਦਿੱਤੀ ਸੀ ਕਿਸੇ ਵੀਰ ਨੇ। ਇਹ ਭਲੇ ਪਿੰਡ ਤੋਂ ਹੈ ਜੀ ਮੁੰਡਾ।
ਹਾਂਜੀ।
ਇਹ ਕਹਿ ਰਿਹਾ ਕਿ ਮੇਰਾ ਨਾ ਪਿਛਲੀ 7 ਜੁਲਾਈ ਨੂੰ ਇਹਨਾਂ ਨੇ ਟਰੱਕ ਘਰੋਂ ਲੈ ਕੇ ਆਂਦਾ ਸੀ, ਟਿੱਪਰ ਇੱਕ।
ਕਿੰਨੇ ਲੈਂਦਾ ਹੈ ਜੀ?
6695। ਤੁਹਾਡੇ ਬਾਰੇ ਕਹਿ ਰਹੇ ਕਿ ਤੁਹਾਡੇ ਨਾਲ ਵੀ ਗੱਲ ਹੁੰਦੀ ਰਹਿੰਦੀ ਹੈ।
ਨਹੀਂ ਜੀ ਨਹੀਂ, ਅਸੀਂ ਤੇ ਫੜ ਕੇ ਰੇਤ ਦਾ ਫੜਿਆ, ਪਰਚਾ ਦਿੱਤਾ ਜੀ।
ਮੇਰਾ ਖਿਆਲ ਤੁਸੀਂ ਨਹੀਂ ਸੁਣੋ, ਪਰਚਾ ਤੁਸੀਂ ਦਿੱਤਾ ਸਰ? ਪਰਚਾ ਤੁਸੀਂ ਦਿੱਤਾ ਸੀ। ਮੈਂ ਉਹ ਪਤਾ ਕਰਨਾ ਸੀ, ਹਾਂ, ਮੈਂ ਤੁਹਾਡੇ ਕੋਲ ਪਤਾ ਕਰਨਾ ਸੀ, ਮੈਂ ਵੀ ਉੱਥੇ ਆਇਆ ਕਿ ਉਹ 'ਚ ਪਾਇਆ ਵੀ ਰੇਤ ਇੰਨੇ ਸੈਂਕੜੇ ਤੇ ਟਰੱਕ ਤੇ ਮੇਰੇ ਖਿਆਲ ਨਾਲ ਖਾਲੀ ਖਲੋਤਾ ਹੈ ਜੀ ਬਾਹਰ ਥਾਣੇ ਦੇ।
ਰੇਤ ਦਾ ਫੜਿਆ ਸੀ। ਨਹੀਂ ਨਾ, ਮੁੜ ਕੇ ਬਾਅਦ ਚ ਮੁੰਸ਼ੀਆਂ ਮੁੰਸ਼ੀਆਂ ਕਹਿ ਕੇ ਕਿਸੇ ਖਾਲੀ ਕਰਾ ਲਿਆ ਜੀ, ਟਾਇਰ ਖਰਾਬ ਹੁੰਦੇ ਆ।
ਕਿੰਨਾ ਕੁ ਖਾਲੀ ਕਰਾਤਾ ਜੀ?
ਕਿਸੇ ਨੂੰ ਕਹਿ ਕੇ ਖਾਲੀ ਕਰਾ ਲਿਆ ਹੋਊਗਾ ਵੀ ਟਾਇਰ ਖਰਾਬ ਹੁੰਦੇ ਆ।
ਅੱਛਾ ਜੀ।
ਹੂੰ ਹੂੰ ਪਹਿਲਾਂ ਤਾਂ ਰੇਤ ਹੀ ਫੜੀ ਸੀ ਇਹ 'ਚ।
ਤੇ ਉਹ ਇਹਨਾਂ ਨੇ ਨਾ ਕੋਈ ਤੁਹਾਡੀ WhatsApp ਤੇ ਗੱਲ ਹੋਈ, ਉਹਦੀ ਕੋਈ ਰਿਕਾਰਡਿੰਗ ਕੀਤੀ ਸੀ ਕਿ ਸਾਡੇ ਕੋਲ ਪੈਸੇ ਮੰਗਦੇ ਸੀ 10-20 ਹਜ਼ਾਰ ਰੁਪਈਆ।
ਉਹ ਪੈਸੇ ਪੂਸੇ ਦੀ ਨਹੀਂ ਕੋਈ ਗੱਲ ਕੋਈ ਵੀ, ਪੈਸੇ ਕਾਹਦੇ ਲੈਣੇ ਇਹਨਾਂ ਕੋਲੋਂ?
ਉਹ
ਪਰਚਾ ਜੋ ਦੇਤਾ ਫਿਰ ਪੈਸੇ ਕਾਹਦੇ?
ਹਾਂ, ਉਹ ਕਹਿੰਦੇ ਸਰ, ਕਹਿੰਦੇ ਕੋਈ ਹੋਰ ਵੀ ਪੰਜ ਟਰੱਕ ਫੜੇ ਸੀ ਤੇ ਉਹਨਾਂ ਦਾ ਖਰੇ ਕਹਿੰਦੇ ਸੀ ਕੋਈ 50,000 ਰੁਪਈਆ ਲੈ ਕੇ ਛੱਡ ਦੇ, ਤੁਸੀਂ 10-20 ਹਜ਼ਾਰ ਦੇ ਦਿਓ।
ਨਾ ਨਾ ਜੀ, ਅਸੀਂ ਨਹੀਂ ਕੋਈ ਗੱਲ ਕਿਸੇ ਕੋਲ ਨਹੀਂ ਅਸੀਂ ਪੈਸਾ ਲਿਆ ਕਦੀ ਵੀ ਜੀ।
ਠੀਕ ਹੈ ਜੀ।
ਜਿਹੜਾ ਫੜਿਆ ਗਿਆ ਉਹਨਾਂ ਕੋਲ ਪਰਚਾ ਦੇਣਾ।
ਤੇ ਇੱਕ ਇੱਕ ਭੁਪਿੰਦਰ ਸਿੰਘ ਜੀ ਜਾਣਕਾਰੀ ਦਿਓ, ਜਿਹੜਾ ਆਪਾਂ ਟਰੱਕ ਦੇ ਉੱਤੇ ਮਾਈਨਿੰਗ ਐਕਟ ਦਾ ਪਰਚਾ ਕਰਦੇ ਹਾਂ, ਇਹ ਪਰਚੇ ਤੋਂ ਬਾਅਦ ਇੱਥੇ ਚਲਾਨ ਵੀ ਹੋ ਜਾਂਦਾ ਮਾਈਨਿੰਗ ਵਿਭਾਗ ਵੱਲੋਂ?
ਹਾਂਜੀ। ਇਹ ਮਾਈਨਿੰਗ ਵਿਭਾਗ ਤੋਂ ਰਿਪੋਰਟ ਲੈਣੀ ਪੈਂਦੀ ਇਹਦੀ ਰੇਤਾ ਦੀ, ਤੇ ਉਹ ਆਪਣਾ ਮੁੜ ਕੇ ਲੈਟਰ ਲੈ ਕੇ ਦਿੰਦੇ ਆ ਵੀ ਇਹ ਠੀਕ ਹੈ, ਰੇਤਾ ਹੀ ਹੈ ਜੀ।
ਓਕੇ। ਮਤਲਬ ਕਿ ਚਲਾਨ ਤੇ ਮਾਈਨਿੰਗ ਐਕਟ ਦਾ ਪਰਚਾ ਦੋਨੋਂ ਸੇਮ ਸੇਮ ਟਾਈਮ ਹੋ ਜਾਂਦੇ ਆ?
ਦੋਵੇਂ ਸੇਮ ਸੇਮ ਹੀ ਹੁੰਦਾ ਜੀ।
ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ, ਧੰਨਵਾਦ।
ਮਿਹਰਬਾਨੀ ਭਾਜੀ, ਪੈਸੇ ਪੂਸੇ ਦੀ ਕੋਈ ਮੰਗ ਨਹੀਂ ਹੋਈ ਭਾਜੀ।
ਠੀਕ ਹੈ ਸਰ, ਠੀਕ ਹੈ।